ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ ਦਸਵੀਂ।
ਇਹ ਵੀ ਮੰਗਲ ਸੰਪਰਦਾ ਦੇ ਵਿੱਚ ਇਸ ਮੰਗਲ ਨੂੰ ਸ਼ੁੱਧ ਮੰਨਿਆ ਜਾਂਦਾ ਹੈ। ਨਵੀਨ ਗੁਟਕਿਆਂ ਦੇ ਵਿੱਚ ਇੱਥੋਂ ਬਾਣੀ ਆਰੰਭ ਕੀਤੀ ਹੋਈ ਹੈ, ਕਬਿਓ ਵਾਚ ਬੇਨਤੀ ਚੌਪਈ, ਪਰ ਸੰਪਰਦਾ ਦੇ ਵਿੱਚ ਇਹ ਦੱਸਿਆ ਜਾਂਦਾ ਵੀ ਇਹ ਸ਼ੁੱਧ ਪਾਠ ਹੈ, ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਪਾਤਸ਼ਾਹੀ ਦਸਵੀਂ, ਕਬਿਓ ਬਾਚ ਬੇਨਤੀ ਚੌਪਈ, ਇਸ ਤਰ੍ਹਾਂ ਪੜ੍ਹਨਾ ਹੈ।
ਕਬਿਓ ਬਾਚ ਬੇਨਤੀ ਚੌਪਈ।
ਬੇਨਤੀ ਪਦ ਵੀ ਜਿਹੜਾ ਹੈ ਇਹ ਨੰਨਾ ਸ਼ੁੱਧ ਬੋਲਣਾ। ਕਈ ਵਾਰ ਅਸੀਂ ਬੇਨਤੀ ਬੋਲ ਜਾਂਦੇ ਹਾਂ, ਬੇਨਤੀ, ਬੇਨਤੀ, ਨੰਨਾ ਸ਼ੁੱਧ ਉਚਾਰਨ ਕਰਨਾ ਹੈ। ਕਬਿਓ ਬਾਚ ਬੇਨਤੀ ਚੌਪਈ।
ਹਮਰੀ ਕਰੋ ਹਾਥ ਦੈ ਰੱਛਾ।
ਹਮਰੀ ਕਰੋ ਹਾਥ ਦੈ ਰੱਛਾ, ਹਾਥ ਦਾ ਇਕੱਠਾ ਨਹੀਂ ਬੋਲ ਦੇਣਾ, ਹਾਥ ਦੈ ਰੱਛਾ।
ਪੂਰਨ ਹੋਇ ਚਿੱਤ ਕੀ ਇੱਛਾ, ਤਵ ਚਰਨਨ ਮਨ ਰਹੈ ਹਮਾਰਾ।
ਮਨ ਇਸੇ ਤਰ੍ਹਾਂ ਹੀ ਪੋਲਾ ਬੋਲਣਾ ਹੈ, ਕਈ ਮਨ ਬੋਲ ਜਾਂਦੇ ਹਨ। ਤਵ ਚਰਨਨ ਮਨ ਰਹਿ ਹਮਾਰਾ।
ਆਪਣਾ ਜਾਨ ਕਰੋ ਪ੍ਰਤਪਾਰਾ।
ਇਹ ਵੀ ਪ੍ਰਤਪਾਰਾ ਉਚਾਰਨ ਕਰਨਾ ਹੈ, ਪ੍ਰਿਤਪਾਰਾ ਨਹੀਂ ਬੋਲਣਾ ਹੈ। ਅਗਰ ਪੱਪੇ ਨੂੰ ਸਿਹਾਰੀ ਲੱਗੀ ਹੋਵੇ ਫੇਰ ਪ੍ਰਿਤਪਾਰਾ ਹੈ, ਪਰ ਸਿਹਾਰੀ ਨਹੀਂ ਹੈ। ਆਪਣਾ ਜਾਨ ਕਰੋ ਪ੍ਰਤਪਾਰਾ ਉਚਾਰਨ ਕਰਨਾ।
ਹਮਰੇ ਦੁਸ਼ਟ ਸਭੈ ਤੁਮ ਘਾਵਹੁ।
ਦੁਸ਼ਟ ਪਦ ਤੇ ਵਿਸਰਾਮ ਲਾਉਣਾ ਹੈ। ਹਮਰੇ ਦੁਸ਼ਟ ਸਭੈ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ। ਸਭੈ ਤੁਮ ਘਾਵਹੁ, ਯਾਨੀ ਚਾਲ ਅਨੁਸਾਰ ਇਸੇ ਤਰ੍ਹਾਂ ਵਿਸਰਾਮ ਹੈ, ਅਰਥ ਅਨੁਸਾਰ ਹਮਰੇ ਦੁਸ਼ਟ ਸਭੈ ਤੁਮ ਘਾਵਹੁ, ਮੁੱਖ ਵਿਸਰਾਮ ਹੈ ਹਮਰੇ ਦੁਸ਼ਟ ਸਭੈ ਤੁਮ ਘਾਵਹੁ।
ਆਪ ਹਾਥ ਦੈ ਮੋਹਿ ਬਚਾਵਹੁ।
ਆਪ ਹਾਥ ਦੈ, ਇੱਥੇ ਵਿਸਰਾਮ, ਮੋਹਿ ਬਚਾਵਹੁ।
ਸੁਖੀ ਬਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ।
ਇਹ ਸਿੱਖ ਐੜੇ ਨਾਲ ਉਚਾਰਨ ਕਰਨਾ ਹੈ, ਸਿੱਖ ਨਹੀਂ ਕਹਿਣਾ ਹੈ। ਸੇਵਕ ਸਿੱਖ, ਇੱਥੇ ਵਿਸਰਾਮ ਹੈ। ਸਭੈ, ਇੱਥੇ ਯਮਕ ਲਾ ਦੇਣੀ ਹੈ। ਸਭੈ ਕਰਤਾਰਾ ਇਕੱਠਾ ਨਹੀਂ ਕਹਿ ਦੇਣਾ, ਸਭੈ ਕਰਤਾਰਾ।
ਮੋਰ ਰੱਛਾ ਨਿਜ ਕਰਦੈ ਕਰੀਐ।
ਕਰਦਾ ਇਕੱਠਾ ਪਾਠ ਨਹੀਂ ਕਰਨਾ ਹੈ। ਮੋਰ ਅੱਛਾ ਨੇਜ ਕਰ ਦੈ, ਆਪਣਾ ਹੱਥ ਦੇ ਕਰਕੇ, ਕਰੀਐ, ਇਸ ਦਾ ਉਚਾਰਨ ਕਰੀਐ ਕਰਨਾ ਹੈ। ਇੱਕ ਛੰਦ ਰਤਨਾਵਲੀ ਗ੍ਰੰਥ ਹੈ ਜਿਸ ਦੇ ਵਿੱਚ ਕਾਵਿ ਦੇ ਨਿਯਮ ਲਿਖੇ ਹੋਏ ਹਨ। ਉਸ ਦੇ ਵਿੱਚ ਇਹ ਲਿਖਿਆ ਹੈ ਵੀ ਜਿੱਥੇ ਕੋਈ ਕਾਵਿ ਵਿੱਚ ਮਾਤਰਾ ਵੱਧੀ ਹੋਵੇ ਤਾਂ ਲਘੂ ਮਾਤਰਾ ਦੇ ਨਾਲ ਉਸ ਨੂੰ ਲਿਖ ਸਕਦੇ ਹਾਂ। ਇਸੇ ਤਰ੍ਹਾਂ ਇਹ ਚੌਪਈ ਦੀਆਂ ਪੰਦਰਾਂ ਮਾਤਰਾਵਾਂ ਹਨ, ਤਾਂ ਇੱਥੇ ਇੱਕ ਮਾਤਰਾ ਵੱਧੀ ਸੀ ਤਾਂ ਸਤਿਗੁਰੂ ਜੀ ਨੇ ਲਘੂ ਮਾਤਰਾ ਰਾਰੇ ਨੂੰ ਸਿਹਾਰੀ ਲਾ ਦਿੱਤੀ ਹੈ ਅਤੇ ਅੱਗੇ ਯਈਆ ਲਾ ਦਿੱਤਾ ਹੈ, ਉੱਤੇ ਦਲਾਵਾਂ ਹਨ। ਇਸ ਯਈਏ ਦੇ ਵਿੱਚੋਂ ਹੀ ਐੜਾ ਨਿਕਲੇਗਾ ਅਤੇ ਬਿਹਾਰੀ ਨਿਕਲ ਜਾਏਗੀ। ਇਸ ਦਾ ਉਚਾਰਨ ਕਰੀਐ ਕਰਨਾ ਹੈ, ਕਰਿਆ ਨਹੀਂ ਕਰਨਾ ਹੈ। ਮੋਰ ਅੱਛਾ ਨੇਜ ਕਰ ਦੈ ਕਰੀਐ।
ਸਭ ਵੈਰਨ ਕਉ ਆਸ ਆਜ ਸੰਘਰੀਐ।
ਇਹ ਵੀ ਬੈਰਨ ਰਾਰੇ ਨੂੰ ਸਿਹਾਰੀ ਲੱਗੀ ਹੋਈ ਹੈ, ਉਚਾਰਨ ਕਰਨਾ ਹੈ। ਸਭ ਬੈਰਨ ਕਉ ਆਜ ਸੰਘਰੀਐ, ਉੱਤੇ ਟਿੱਪੀ ਲੱਗੀ ਹੋਈ ਹੈ, ਇਸ ਨੂੰ ਸੰਘਰਿਆ ਨਹੀਂ ਬੋਲਣਾ, ਉਸੇ ਨਿਯਮ ਅਨੁਸਾਰ ਇਸ ਨੂੰ ਸੰਘਰੀਐ ਉਚਾਰਨ ਕਰਨਾ ਹੈ।
ਪੂਰਨ ਹੋਇ ਹਮਾਰੀ ਆਸਾ, ਤੋਰ ਭਜਨ ਕੀ ਰਹੈ ਪਿਆਸਾ।
ਤੁਮਹਿ ਛਾੜ ਕੋਈ ਅਵਰ ਨਾ ਧਿਆਊ, ਜੋ ਬਰ ਚਾਹਉ ਸੋ ਤੁਮ ਤੇ ਪਾਊ।
ਇਹ ਵੀ ਜੋ ਜੋਬਰ ਨਹੀਂ ਕਹਿ ਦੇਣਾ, ਜੋ ਇੱਥੇ ਯਮਕ ਲਾ ਦੇਣੀ ਹੈ। ਜੋ ਬਰ ਚਾਹੋਂ, ਹਾਹੇ ਦੇ ਕਨੌੜਾ ਹੈ, ਨਾਲ ਬਿੰਦੀ ਹੈ। ਆਮ ਚਾਹੂੰ ਹੀ ਬੋਲ ਜਾਂਦੇ ਹਨ, ਚੱਚੇ ਕੰਨਾ ਹਾਹੇ ਦਲੈਂਕੜ ਲਾ ਕੇ ਉੱਤੇ ਨਾਲ ਬਿੰਦੀ ਲਾ ਦਿੰਦੇ ਹਨ। ਜੋ ਬਰ ਚਾਹੋਂ ਸੋ ਤੁਮ ਤੇ ਪਾਉ, ਇੱਥੇ ਦਲੈਂਕੜ ਹਨ ਅਤੇ ਨਾਲ ਬਿੰਦੀ ਹੈ ਊੜੇ ਦੇ। ਜੋ ਬਰ ਚਾਹੋਂ ਸੋ ਤੁਮ ਤੇ ਪਾਉ।
ਸੇਵਕ ਸਿੱਖ ਹਮਾਰੇ ਤਾਰੀਐ, ਚੁਨ ਚੁਨ ਸੱਤਰ ਹਮਾਰੇ ਮਾਰੀਐ।
ਚੁਨ ਚੁਨ ਸਤਰ ਹਮਾਰੇ ਮਾਰੀਐ, ਇਹ ਵੀ ਤਾਰਿਆ ਹੈ ਮਾਰਿਆ ਹੈ ਨਹੀਂ ਉਚਾਰਨ ਕਰਨਾ, ਸੰਪਰਦਾ ਦੇ ਵਿੱਚ ਉਚਾਰਨ ਕਰਾਇਆ ਜਾਂਦਾ, ਤਾਰੀਐ ਮਾਰੀਐ।
ਆਪ ਹਾਥ ਦੈ ਮੁਝੈ ਉਬਰੀਐ।
ਆਪ ਹਾਥ ਦੈ, ਇੱਥੇ ਵਿਸਰਾਮ। ਮੁਝੈ ਉਬਰੀਐ, ਇਹ ਵੀ ਉਬਰੀਐ ਉਚਾਰਨ ਕਰਨਾ ਹੈ। ਯਈਏ ਦੇ ਵਿੱਚੋਂ ਹੀ ਬਿਹਾਰੀ ਅਤੇ ਐੜਾ ਨਿਕਲੇਗਾ, ਉਚਾਰਨ ਉਬਰੀਐ ਨਿਵਰੀਐ ਕਰਨਾ ਹੈ।
ਮਰਨ ਕਾਲ ਕਾ ਤਰਾਸ ਨਿਵਰੀਐ।
ਕਾਲ ਕਾ ਇਕੱਠਾ ਨਹੀਂ ਕਹਿ ਦੇਣਾ, ਮਰਨ ਕਾਲ ਕਾ ਤਰਾਸ ਨਿਵਰੀਐ।
ਹੂਜੋ ਸਦਾ ਹਮਾਰੇ ਪੱਛਾ।
ਹੂਜੋ ਦਲੈਂਕੜ ਹਨ, ਹੂਜੋ ਸਦਾ ਹਮਾਰੇ ਪੱਛਾ।
ਸ੍ਰੀ ਅਸਧੁਜ ਜੂ ਕਰੀਅਹੁ ਰੱਛਾ।
ਕਈ ਅਣਜਾਣ ਜਿਹੜੇ ਪਾਠੀ ਸਿੰਘ ਹੁੰਦੇ ਆ ਧੁੱਜੂ ਕਹਿ ਦਿੰਦੇ ਹਨ, ਸ੍ਰੀ ਅਸਤੁਜੂ, ਇਹ ਬਿਲਕੁਲ ਅਸ਼ੁੱਧ ਉਚਾਰਨ ਹੈ, ਨਖੇਰ ਕੇ ਪੜ੍ਹਨਾ ਹੈ। ਸ੍ਰੀ ਆਸਤੋਜ ਜੂ, ਇੱਥੇ ਵਿਸਰਾਮ ਹੈ। ਕਰੀਅਹੁ ਰੱਛਾ, ਕਰਿਅਹੁ ਨਹੀਂ ਬੋਲਣਾ, ਕਰੀਅਹੁ ਰੱਛਾ।
ਰਾਖ ਲੇਹ ਮੋਹਿ ਰਾਖਣ ਹਾਰੇ।
ਮੋਹਿ ਪਦ ਤੇ ਵਿਸਰਾਮ ਹੈ। ਰਾਖ ਲੇਹੁ ਮੋਹਿ, ਇਸ ਨੂੰ ਮੋਹੇ ਮੰਮੇ ਹੋੜਾ ਹਾਹੇ ਲਾ ਲਾ ਕੇ ਨਹੀਂ ਉਚਾਰਨ ਕਰਨਾ। ਮੰਮੇ ਔਂਕੜ ਲਘੂ ਮਾਤਰਾ ਹੈ, ਹਾਹੇ ਸਿਆਰੀ ਲਘੂ ਮਾਤਰਾ ਹੈ। ਮੋਹਿ ਛੇਤੀ ਬੋਲਣਾ ਹੈ। ਰਾਖ ਲੇਹੁ ਮੋਹਿ ਰਾਖਨ ਹਾਰੇ।
ਸਾਹਿਬ ਸੰਤ ਸਹਾਇ ਪਿਆਰੇ।
ਇਹ ਵਿਸਰਾਮ ਸਾਹਿਬ ਪਦ ਤੇ ਹੀ ਸਹੀ ਰੂਪ ਦੇ ਵਿੱਚ ਲੱਗੇਗਾ। ਸਾਹਿਬ ਸੰਤ ਸਹਾਇ ਪਿਆਰੇ।
ਦੀਨ ਬੰਧ ਦੁਸ਼ਟਨ ਕੇ ਹੰਤਾ।
ਬੰਦ ਜਿਹੜਾ ਧੱਦੇ ਨਾਲ ਬੋਲਣਾ ਹੈ, ਬੰਦ ਨਹੀਂ ਕਹਿਣਾ। ਦੀਨ ਬੰਦ ਦੁਸ਼ਟਨ ਕੇ ਹੰਤਾ।
ਤੁਮ ਹੋ ਪੁਰੀ ਚਤੁਰ ਦਸ ਕੰਤਾ।
ਇਹ ਵਿਸਰਾਮ ਤੁਮ ਹੋ ਪਦ ਤੇ ਲਾਉਣਾ ਹੈ। ਤੁਮ ਹੋ ਪੂਰੀ ਚਤੁਰਦਸ, ਇਹ ਸੰਬੰਧਕ ਪਾਠ ਹੈ, ਯਾਨੀ ਚਤੁਰ ਚਾਰ ਅਤੇ ਦਸ ਪੁਰੀਆਂ ਦੇ ਕੰਤਾ ਕੀ ਸੁਆਮੀ ਹੋ, ਮਾਲਕ ਹੋ। ਦਸ ਕਸ ਕੇ ਨਹੀਂ ਬੋਲਣਾ ਹੈ। ਤੁਮ ਹੋ ਪੂਰੀ ਚਤੁਰਦਸ ਕੰਤਾ।
ਕਾਲ ਪਾਇ ਬ੍ਰਹਮਾ ਬਪ ਧਰਾ।
ਬਾਪ ਪੋਲਾ ਬੋਲਣਾ ਹੈ, ਬਾਪ ਨਹੀਂ ਕਹਿਣਾ। ਕਾਲ ਪਾਏ ਬ੍ਰਹਮਾ ਬਾਪ ਧਰਾ।
ਕਾਲ ਪਾਇ ਸਿਵ ਜੂ ਅਵਤਰਾ। ਕਾਲ ਪਾਇ ਕਰ ਬਿਸ਼ਨ ਪ੍ਰਕਾਸ਼ਾ।
ਪ੍ਰਕਾਸ਼ਾ ਹੇਠਾਂ ਰਾਰਾ ਹੈ, ਪ੍ਰਕਾਸ਼ਾ ਨਹੀਂ ਬੋਲਣਾ, ਪ੍ਰਕਾਸ਼ਾ।
ਸਕਲ ਕਾਲ ਕਾ ਕੀਆ ਤਮਾਸਾ।
ਕਾਲ ਕਾ ਇਕੱਠਾ ਨਹੀਂ ਬੋਲ ਦੇਣਾ। ਸਕਲ ਕਾਲ ਕਾ, ਇੱਥੇ ਵਿਸਰਾਮ। ਇਹ ਵੀ ਕੀਆ ਉਚਾਰਨ ਕਰਨਾ ਹੈ। ਲਿਖਤ ਦੇ ਵਿੱਚ ਪਾਠ ਹੈ ਕੱਕੇ ਸਿਹਾਰੀ ਯਈਏ ਕੰਨਾ। ਆਮ ਜੋ ਨਵੀਨ ਗੁਟਕੇ ਹਨ ਉਹਨਾਂ ਦੇ ਵਿੱਚ ਸਿੱਧਾ ਹੀ ਕੱਕੇ ਬਿਹਾਰੀ ਐੜੇ ਕੰਨੇ ਦੇ ਨਾਲ ਲਿਖ ਦਿੱਤਾ ਹੈ, ਪਰ ਪ੍ਰਾਤਨ ਸਰੂਪਾਂ ਦੇ ਵਿੱਚ ਕੱਕੇ ਸਿਹਾਰੀ ਯਈਏ ਕੰਨਾ ਹੈ। ਬਾਬਾ ਦੀਪ ਸਿੰਘ ਸਾਹਿਬ ਜੀ ਦੇ ਗੁਟਕਾ ਸਾਹਿਬ ਦੇ ਵਿੱਚ ਵੀ ਕੱਕੇ ਸਿਹਾਰੀ ਯਈਏ ਕੰਨਾ ਹੈ। ਉਚਾਰਨ ਕੀਆ ਹੀ ਹੋਏਗਾ, ਯਈਏ ਦੇ ਵਿੱਚੋਂ ਹੀ ਬਿਹਾਰੀ ਅਤੇ ਐੜਾ ਨਿਕਲ ਜਾਏਗਾ। ਸਕਲ ਕਾਲ ਕਾ ਕੀਆ ਤਮਾਸਾ।
ਜਵਨ ਕਾਲ ਜੋਗੀ ਸਿਵ ਕੀਓ, ਵੇਦ ਰਾਜ ਬ੍ਰਹਮਾ ਜੂ ਥੀਓ।
ਕਈ ਗੁਟਕਿਆਂ ਦੇ ਵਿੱਚ, ਤਕਰੀਬਨ ਸਾਰੀ ਗੁਟਕਿਆਂ ਦੇ ਵਿੱਚ ਜਿਹੜੇ ਸੰਪਰਦਾ ਤੋਂ ਬਗੈਰ ਛਾਪੇ ਗਏ ਹਨ, ਉਹਨਾਂ ਵਿੱਚ ਕੀਓ ਊੜੇ ਖੁੱਲੇ ਮੂੰਹ ਵਾਲੇ ਨਾਲ ਛਾਪ ਦਿੱਤਾ ਹੈ, ਥੀਓ ਵੀ ਖੁੱਲੇ ਮੂੰਹ ਵਾਲੇ ਊੜੇ ਨਾਲ ਛਾਪ ਦਿੱਤਾ। ਸ਼ੁੱਧ ਪਾਠ ਹੈ ਯਈਏ ਦੇ ਨਾਲ, ਹੋੜੇ ਦੇ ਨਾਲ ਪਾਠ ਹੈ। ਉਚਾਰਨ ਕੀਓ ਥੀਓ ਹੀ ਹੋਏਗਾ।
ਜਵਨ ਕਾਲ ਸਭ ਲੋਕ ਸਵਾਰਾ।
ਜਵਨ ਜਵਨ ਕਾਲ ਜੋਗੀ ਸਿਵ ਕੀਓ, ਵੇਦ ਰਾਜ ਬ੍ਰਹਮਾ ਜੂ ਥੀਓ।
ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹਿ ਹਮਾਰਾ।
ਜਵਨ ਕਾਲ ਸਭ ਜਗਤ ਬਨਾਇਓ।
ਸਭ ਜਗਤ ਬਨਾਇਓ।
ਦੇਵ ਦੈਤ ਜਛਨ ਉਪਜਾਇਓ। ਆਦ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਯਹੁ ਹਮਾਰਾ।
ਇਹ ਵੀ ਸਮਝਿਆ ਉਹ ਨਹੀਂ ਕਹਿਣਾ, ਇਸ ਦਾ ਉਚਾਰਨ ਕਰਨਾ ਸਮਝੀ ਉਹ। ਸੰਪਰਦਾ ਦੇ ਵਿੱਚ ਉਚਾਰਨ ਕਰਾਇਆ ਜਾਂਦਾ ਹੈ ਸਮਝੀ ਉਹ, ਝੱਜਿਆ ਝੱਜੇ ਨਾਲ ਬੋਲਣਾ ਹੈ। ਸੋਈ ਗੁਰੂ ਸਮਝੀ ਉਹ ਹਮਾਰਾ।
ਨਮਸਕਾਰ ਤਿਸ ਹੀ ਕੋ ਹਮਾਰੀ।
ਨਮਸ ਵੱਖਰਾ ਨਹੀਂ ਬੋਲਣਾ, ਕਾਰ ਵੱਖਰਾ ਨਹੀਂ ਬੋਲਣਾ, ਇਕੱਠਾ ਹੀ ਹੈ। ਨਮਸਕਾਰ ਤਿਸ ਹੀ ਕੋ ਹਮਾਰੀ।
ਸਕਲ ਪ੍ਰਜਾ ਜਿਨ ਆਪ ਸਵਾਰੀ।
ਜੇਨ ਪੋਲਾ ਹੀ ਬੋਲਣਾ ਹੈ, ਸਕਲ ਪ੍ਰਜਾ ਜੇਨ ਆਪ ਸਵਾਰੀ।
ਸਿਵਕਨ ਕੋ ਸਭ ਗੁਣ ਸੁਖ ਦੀਓ।
ਸਭ ਗੁਣ ਇਹ ਵੱਖਰਾ ਹੀ ਪਾਠ ਕਰਨਾ ਹੈ, ਸੌ ਗੁਣਾ, ਸਭ ਗੁਣ ਇਕੱਠਾ ਨਹੀਂ, ਵੱਖਰਾ ਪਾਠ ਹੈ। ਕਈ ਗੁਟਕਿਆਂ 'ਚ ਸਿਵਗੁਣ ਛਾਪਿਆ ਹੈ, ਦੂਸਰਾ ਪਾਠ ਸਿਵਗੁਣ ਹੈ, ਮੁੱਖ ਪਾਠ ਸਭ ਗੁਣ ਪਾਠ ਹੈ। ਸਿਵਕਨ ਕੋ ਸਭ ਗੁਣ ਸੁਖ ਦੀਓ।
ਸਤਰਨ ਕੋ ਪਲ ਮੋ ਬਧ ਕੀਓ।
ਪਾਲ ਮੋ ਵੱਧ ਕੀਓ।
ਘਟ ਘਟ ਕੇ ਅੰਤਰ ਕੀ ਜਾਣਤ।
ਹਾਂਜੀ, ਘਾਟ ਘਾਟ ਕੇ ਅੰਤਰ ਕੀ ਜਾਣਤ।
ਭਲੇ ਬੁਰੇ ਕੀ ਪੀਰ ਪਛਾਨਤ। ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ।
ਇਸੇ ਤਰ੍ਹਾਂ ਵਿਸਰਾਮ ਲਾਉਣਾ ਹੈ। ਸਾਬ ਪਰ ਇੱਥੇ ਵਿਸਰਾਮ ਹੈ। ਕਿਰਪਾ ਦ੍ਰਿਸ਼ਟ ਕਰ ਇੱਥੇ ਠਮਕ ਲਾ ਦੇਣੀ ਹੈ। ਫੂਲਾ ਇਹ ਨਖੇਰ ਕੇ ਪੜਨਾ ਹੈ। ਸਾਬ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ।
ਸੰਤਨ ਦੁਖ ਪਾਏ ਤੇ ਦੁਖੀ।
ਤੇ ਪਦ ਤੇ ਵਿਸਰਾਮ ਲਾਉਣਾ ਹੈ। ਸੰਤਨ ਦੁਖ ਪਾਏ ਤੇ ਦੁਖੀ।
ਸੁਖ ਪਾਏ ਸਾਧਨ ਕੇ ਸੁਖੀ।
ਇਹ ਵੀ ਕੇ ਪਦ ਤੇ ਵਿਸਰਾਮ ਲਾਉਣਾ ਹੈ। ਸੁਖ ਪਾਏ ਸਾਧਨ ਕੇ ਸੁਖੀ।
ਏਕ ਏਕ ਕੀ ਪੀਰ ਪਛਾਨੈ, ਘਾਟ ਘਾਟ ਕੇ ਪਾਟ ਪਾਟ ਕੀ ਜਾਣੈ।
ਜਬ ਉਦਕਰਖ ਕਰਾ ਕਰਤਾਰਾ, ਪ੍ਰਜਾ ਧਰਤ ਤਬ ਦੇਹ ਅਪਾਰਾ।
ਜਬ ਉਦਕਰਖ ਇੱਥੇ ਵਿਸਰਾਮ ਹੈ। ਕਰਾ ਪਦ ਤੇ ਯਮਕ ਲਾ ਦੇਣੀ ਹੈ। ਕਰਾ ਕਰਤਾਰਾ, ਪ੍ਰਜਾ ਧਰਤ ਤਬ ਦੇਹ ਅਪਾਰਾ।
ਜਬ ਆਕਰਖ ਕਰਤ ਹੋ ਕਬਹੂ, ਤੁਮ ਮੈਂ ਮਿਲਤ ਦੇਹ ਧਰ ਸਭਹੂ।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ, ਤੁਮੈ ਮਿਲਤ ਨਹੀਂ ਕਹਿ ਦੇਣਾ। ਇੱਥੇ ਤਿੰਨ ਮੰਮੇ ਆ ਗਏ ਹਨ, ਨਖੇਰ ਕੇ ਇਹ ਪਦ ਪੜ੍ਹਨੇ ਹਨ। ਤੁਮ ਮੈਂ ਮਿਲਤ, ਮੈਂ ਨਹੀਂ ਬੋਲਣਾ ਇੱਥੇ, ਨਾਸਕੀ ਉਚਾਰਨ ਨਹੀਂ ਕਰਨਾ, ਮੈਂ ਉਚਾਰਨ ਕਰਨਾ ਹੈ। ਤੁਮ ਮੈਂ ਮਿਲਤ ਦੇਹ ਧਰ ਜਿਹੜਾ ਪਾਠ ਹੈ ਇਹ ਸੰਬੰਧਕ ਪਾਠ ਹੈ। ਦੇਹ ਧਰ ਸਭ ਹੂੰ, ਸਭ ਅਤੇ ਹੂੰ ਦੇ ਵਿੱਚ ਵੀ ਡੈਸ਼ ਦੇ ਕੇ ਉਚਾਰਨ ਕਰਨਾ ਹੈ, ਸਭ ਹੂੰ ਇਕੱਠਾ ਨਹੀਂ ਕਹਿ ਦੇਣਾ। ਤੁਮ ਮੈਂ ਮਿਲਤ ਦੇਹ ਧਰ ਸਭ ਹੂੰ।
ਜੇਤੇ ਬਦਨ ਸ੍ਰਿਸ਼ਟ ਸਭ ਧਾਰੈ, ਆਪ ਆਪਣੀ ਬੂਝ ਉਚਾਰੈ।
ਇਹ ਸ੍ਰਿਸ਼ਟ ਨਹੀਂ ਕਹਿਣਾ, ਸ੍ਰਿਸ਼ਟ ਉਚਾਰਨ ਕਰਨਾ। ਜੇਤੇ ਬਦਨ ਸ੍ਰਿਸ਼ਟ ਸਭ ਧਾਰੈ, ਆਪ ਆਪਣੀ ਬੂਝ ਉਚਾਰੈ।
ਤੁਮ ਸਭ ਹੀ ਤੇ ਰਹਿਤ ਨਿਰਾਲਮ।
ਇਹ ਵੀ ਹੀਤੇ ਨਹੀਂ ਪਾਠ ਕਰਨਾ ਹੈ। ਤੁਮ ਸਭ ਹੀ ਤੇ, ਸਭ ਹੀ ਇਕੱਠਾ ਹੀ ਪਾਠ ਹੈ। ਆਮ ਇਸ ਤਰ੍ਹਾਂ ਬੋਲਿਆ ਜਾਂਦਾ ਹੈ, ਤੁਮ ਸਭ ਹੀਤੇ ਕਹਿ ਜਾਂਦੇ ਹਨ। ਧਿਆਨ ਨਾਲ ਬੋਲਣਾ ਹੈ, ਤੁਮ ਸਭ ਹੀ ਤੇ ਰਹਿਤ ਨਿਰਾਲਮ।
ਜਾਣਤ ਵੇਦ ਭੇਦ ਅਰ ਆਲਮ।
ਜਾਣਤ ਵੇਦ ਭੇਦ ਅਰ ਆਲਮ।
ਨਿਰੰਕਾਰ ਨਿਰਬਿਕਾਰ ਨਿਰਲੰਭ।
ਹੇਠਾਂ ਰਾਰੇ ਲਾ ਕੇ ਉਚਾਰਨ ਕਰਨਾ ਹੈ। ਨਿਰੰਕਾਰ, ਨਿਰਵਿਕਾਰ, ਨਿਰਲੰਭ ਭੱਬੇ ਨਾਲ ਉਚਾਰਨ ਕਰਨਾ, ਬੱਬੇ ਨਾਲ ਨਹੀਂ ਬੋਲਣਾ ਹੈ।
ਆਦ ਅਨੀਲ ਅਨਾਦ ਅਸੰਭ।
ਇਹ ਵੀ ਪੰਕਤੀ ਧਿਆਨ ਨਾਲ ਪੜ੍ਹਨੀ ਹੈ। ਕਈ ਵਾਰ ਆਦ ਦਾ ਐੜਾ ਤਾਂ ਲਾ ਦਿੰਦੇ ਹਾਂ, ਪਰ ਅੱਗੇ ਜਿਹੜੇ ਤਿੰਨ ਐੜੇ ਆਉਂਦੇ ਹਨ ਪਦਾਂ ਦੇ ਅੱਗੇ, ਇਹ ਨਹੀਂ ਬੋਲੇ ਜਾਂਦੇ ਹਨ। ਆਦ, ਨੀਲ, ਨਾਦ, ਅਨਾਸੰਭ ਇਸ ਤਰ੍ਹਾਂ ਬੋਲ ਜਾਂਦੇ ਹਨ। ਸ਼ੁੱਧ ਬੋਲਨੇ ਹਨ ਚਾਰੇ ਜੋ ਪਦਾਂ ਦੇ ਅੱਗੇ ਐੜਾ ਲੱਗਿਆ ਹੋਇਆ ਹੈ। ਆਦ, ਅਨੀਲ, ਅਨਾਦ, ਅਸੰਭ।
ਤਾ ਕਾ ਮੂੜ ਉਚਾਰਤ ਭੇਦਾ, ਜਾ ਕੋ ਭੇਵ ਨ ਪਾਵਤ ਬੇਦਾ।
ਤਾ ਕਉ ਕਰ ਪਾਹਨ ਅਨੁਮਾਨਤ ਮਹਾ ਮੂੜ।
ਇਹ ਅਨੁਮਾਨਤ ਨੰਨੇ ਔਂਕੜ ਲੱਗਿਆ, ਅਨੂ ਦਲੈਂਕੜ ਨਹੀਂ ਲਾ ਦੇਣੇ। ਤਾ ਕਉ ਕਰ ਪਾਹਨ ਅਨੁਮਾਨਤ।
ਮਹਾ ਮੂੜ ਕਛ ਭੇਦ ਨਾ ਜਾਣਤ।
ਮੂੜ ਉਚਾਰਨ ਕਰਨਾ।
ਮਹਾਦੇਵ ਕਉ ਕਹਿਤ ਸਦਾ ਸਿਵ, ਨਿਰੰਕਾਰ ਕਾ ਚੀਨਤ ਨਹਿ ਭੇਵ।
ਆਪ ਆਪਣੀ ਬੁੱਧ ਹੈ ਜੇਤੀ।
ਆਪਣੀ ਪਦ ਦੇ ਜੋ ਔਂਕੜ ਲੱਗਿਆ ਪੱਪੇ ਦੇ ਉਚਾਰਨ ਕਰਨਾ, ਆਪਣੀ ਨਹੀਂ ਕਹਿਣਾ ਹੈ। ਆਪ ਆਪਣੀ ਬੁੱਧ ਹੈ ਜੀਤੀ।
ਵਰਨਤ ਭਿੰਨ ਭਿੰਨ ਤੁਹਿ ਤੇਤੀ।
ਵਰਨਤ ਭਿੰਨ ਭਿੰਨ, ਇੱਥੇ ਵਿਸਰਾਮ, ਤੋਹਿ ਤੇਤੀ।
ਤੁਮਰਾ ਲਖਾ ਨਾ ਜਾਏ ਪਸਾਰਾ।
ਇਹ ਤੁਮਰਾ ਪਦ ਤੇ ਵਿਸਰਾਮ ਲਾਉਣਾ ਹੈ। ਤੁਮਰਾ ਲਖਾ ਨਾ ਜਾਏ ਪਸਾਰਾ।
ਕਿਹ ਬਿਧ ਸਜਾ ਪ੍ਰਥਮ ਸੰਸਾਰਾ।
ਕਿਹ ਵਿਦ ਸਜਾ, ਇੱਥੇ ਵਿਸਰਾਮ ਹੈ, ਪ੍ਰਥਮ ਸੰਸਾਰਾ।
ਏਕੈ ਰੂਪ ਅਨੂਪ ਸਰੂਪਾ, ਰੰਕ ਭਇਓ ਰਾਵ ਕਹੀ ਭੂਪਾ।
ਰਾਵ ਤੇ ਵਿਸਰਾਮ ਲਾ ਦੋ। ਰੰਕ ਭਇਓ ਰਾਵ ਕਹੀ ਭੂਪਾ।
ਅੰਡਜ ਜੇਰਜ ਸੇਤਜ ਕੀਨੀ।
ਕਈਆਂ ਨੇ ਕਹੀਂ ਛਾਪ ਦਿੱਤਾ ਹੈ, ਕਹੀਂ ਨਹੀਂ ਕਹਿਣਾ ਹੈ, ਕਹੀ ਹੀ ਉਚਾਰਨ ਕਰਨਾ ਹੈ। ਕਹੀ ਪਾਠ ਸੁੱਧ ਹੈ। ਰੰਕ ਭਇਓ ਰਾਵ ਕਹੀ ਭੂਪਾ। ਕਹੀ ਦਾ ਅਰਥ ਕਿਤੇ ਹੋਵੇਗਾ, ਇਹ ਦੂਜੀ ਕਹੀ ਨਹੀਂ ਹੈ, ਇਹ ਕਹੀ ਹੀ ਉਚਾਰਨ ਹੋਵੇਗਾ। ਰੰਕ ਭਇਓ ਰਾਵ ਕਹੀ ਭੂਪਾ।
ਅੰਡਜ ਜੇਰਜ ਸੇਤਜ ਕੀਨੀ।
ਇਹ ਵੀ ਜੱਜੇ ਸ਼ੁੱਧ ਬੋਲਨੇ ਹਨ। ਅੰਡਜ ਜੀਰਜ ਸੇਤਜ ਕੀਨੀ।
ਉਤਭੁਜ ਖਾਨ ਬਹੁਰ ਰਚ ਦੀਨੀ।
ਕਹੂੰ ਫੂਲ ਰਾਜਾ ਹੋਇ ਬੈਠਾ।
ਇਸ ਦਾ ਉਚਾਰਨ ਹੋਇਆ ਕਰਨਾ ਹੈ। ਹਾਹੇ ਔਂਕੜ ਐੜੇ ਉੱਤੇ ਦਲਾਵਾਂ ਨਾਲ, ਹਾਹੇ ਦੇ ਉੱਤੇ ਦਲਾਵਾਂ ਲੱਗੀਆਂ, ਉਹ ਐੜੇ ਨੂੰ ਲੱਗ ਜਾਣਗੀਆਂ। ਕਹੂੰ ਫੂਲ ਰਾਜਾ ਹੋਇਆ ਬੈਠਾ।
ਕਹੂੰ ਸਿਮਟ ਭਇਓ ਸੰਕਰ ਇਕੈਠਾ।
ਭਇਓ ਤੇ ਵਿਸਰਾਮ ਲਾ ਦਿਓ। ਕਹੂੰ ਸਿਮਟ ਭਇਓ ਸ਼ੰਕਰ ਇਕੈਠਾ।
ਸਿਗਰੀ ਸ੍ਰਿਸ਼ਟ ਦਿਖਾਏ ਅਚੰਭਵ।
ਇਹ ਸਿਗਰੀ ਪਾਠ ਜਿਹੜਾ ਹੈ ਸੁੱਧ ਮੁੱਖ ਪਾਠ ਹੈ। ਕਈ ਗੁਟਕਿਆਂ 'ਚ ਸਗਰੀ ਛਾਪਿਆ ਹੋਇਆ ਹੈ, ਪਰ ਸਿਗਰੀ ਮੁੱਖ ਪਾਠ ਹੈ। ਸੰਪਰਦਾ ਦੇ ਵਿੱਚ ਇਸ ਨੂੰ ਮੁੱਖ ਪਾਠ ਮੰਨਿਆ ਜਾਂਦਾ ਹੈ। ਬਾਬਾ ਦੀਪ ਸਿੰਘ ਸਾਹਿਬ ਜੀ ਦੇ ਗੁਟਕਾ ਸਾਹਿਬ ਦੇ ਵਿੱਚ ਵੀ ਸਿਗਰੀ ਪਾਠ ਹੈ। ਦਸਮ ਗ੍ਰੰਥ ਦੇ ਵਿੱਚ ਸਗਰੀ ਪਦ ਵੀ ਆਇਆ ਹੈ ਅਤੇ ਉੱਨੀ ਵੀਹ ਇੱਕੀ ਵਾਰੀ ਸਿਗਰੀ ਪਦ ਵੀ ਆਇਆ ਹੈ। ਅੱਠ ਨੌ ਵਾਰੀ ਸਗਰੀ ਪਦ ਆਇਆ ਹੈ। ਜਦੋਂ ਅਸੀਂ ਧਿਆਨ ਨਾਲ ਦਰਸ਼ਨ ਕਰਦੇ ਹਾਂ ਤਾਂ ਸਗਰੀ ਵੀ ਪਦ ਆਉਂਦਾ, ਸਿਗਰੀ ਵੀ ਆਉਂਦਾ ਹੈ। ਸਿਗਰੀ ਸ੍ਰਿਸ਼ਟ ਦਿਖਾਏ ਅਚੰਭਵ।
ਆਦ ਜੁਗਾਦ ਸਰੂਪ ਸੁਯੰ ਭਵ।
ਇਹ ਜੁਗਾਦ ਉਚਾਰਨ ਕਰਨਾ ਹੈ। ਆਦ ਜੁਗਾਦ ਸਰੂਪ ਸੁਯੰ ਭਵ, ਯਈਆ ਪੂਰਾ ਬੋਲਣਾ ਇੱਥੇ, ਸਵੰ ਭਵ ਨਹੀਂ ਬੋਲਣਾ, ਸੁਯੰ ਭਵ।
ਅਬ ਰੱਛਾ ਮੇਰੀ ਤੁਮ ਕਰੋ।
ਮੇਰੀ ਪਦ ਤੇ ਵਿਸਰਾਮ ਲਾਉਣਾ ਹੈ। ਆਬ ਰੱਛਾ ਮੇਰੀ, ਆਬ ਪਦ ਤੇ ਯਮਕ ਲਾ ਦੇਣੀ ਹੈ। ਆਬ ਰੱਛਾ ਮੇਰੀ ਤੁਮ ਕਰੋ।
ਸਿੱਖ ਉਬਾਰ ਅਸਿੱਖ ਸੰਘਰੋ।
ਇਸੇ ਤਰ੍ਹਾਂ ਹੀ ਸਿੱਖ ਅਸਿੱਖ ਐੜੇ ਨਾਲ ਉਚਾਰਨ ਕਰਨਾ ਹੈ, ਸੰਗਰੋ ਨਹੀਂ ਕਹਿਣਾ ਹੈ। ਇਸੇ ਤਰ੍ਹਾਂ ਸੱਸੇ ਦੇ ਵਿੱਚ ਡੈਸ਼ ਜੀ ਦੇ ਕੇ ਸੰਘਰੋ ਉਚਾਰਨ ਕਰਨਾ ਹੈ, ਗੱਗੇ ਨਾਲ ਨਹੀਂ ਬੋਲਣਾ, ਸੰਘਰੋ। ਸਿੱਖ ਉਬਾਰ ਅਸਿੱਖ ਸੰਘਰੋ।
ਦੁਸ਼ਟ ਜਿਤੇ ਉਠਵਤ ਉਤਪਾਤਾ।
ਕਈ ਦੁਸਟ ਬੋਲ ਜਾਂਦੇ ਹਨ, ਖਸਟ ਬੋਲ ਜਾਂਦੇ ਹਨ, ਸਿਸਟ ਬੋਲ ਜਾਂਦੇ ਹਨ। ਇਹ ਅਸ਼ੁੱਧ ਉਚਾਰਨ ਹੈ, ਇਕੱਠਾ ਹੀ ਬੋਲਣਾ ਹੈ। ਦੁਸ਼ਟ, ਦੁਸ਼ਟ ਜਿਤੇ ਉਠਵਤ ਉਤਪਾਤਾ।
ਸਕਲ ਮਲੇਛ ਕਰੋ ਰਣ ਘਾਤਾ।
ਛੱਛਾ ਬੋਲਣਾ ਹੈ, ਕਈ ਛੱਛਾ ਬੋਲ ਜਾਂਦੇ ਹਨ, ਮਲੇਸ਼ ਬੋਲ ਜਾਂਦੇ ਹਨ। ਮਲੇਸ਼ ਉਚਾਰਨ ਹੋਵੇਗਾ। ਸਕਲ ਮਲੇਛ ਕਰੋ ਰਣ ਘਾਤਾ।
ਜੇ ਅਸ ਧੁਜ ਤਵ ਸਰਣੀ ਪਰੇ, ਤਿਨ ਕੇ ਦੁਸ਼ਟ ਦੁਖਤ ਹੋਇ ਮਰੇ।
ਇਹ ਦੁਸ਼ਟ ਛੱਛਾ ਨਹੀਂ ਬੋਲਣਾ, ਦੁਸ਼ਟ ਸੱਸੇ ਨਾਲ ਬੋਲਣਾ ਹੈ। ਦੁਖਤ ਨਹੀਂ ਕਹਿਣਾ ਹੈ, ਖੱਖੇ ਤੇ ਸਿਹਾਰੀ ਲੱਗੀ ਹੋਈ ਹੈ, ਦੁਖਿਤ। ਤਿਨ ਕੇ ਦੁਸ਼ਟ ਦੁਖਿਤ ਹੋਇ ਮਰੇ।
ਪੁਰਖ ਜਵਨ ਪਗ ਪਰੇ ਤਿਹਾਰੇ।
ਪੱਗ ਨਹੀਂ ਕਹਿ ਦੇਣਾ। ਫਰੀਦਾ ਮੈਂ ਭੁਲਾਵਾ ਪੱਗ ਦਾ, ਉੱਥੇ ਪੱਗ ਦਾ ਵਾਚਕ ਹੈ, ਦਸਤਾਰ ਦਾ ਵਾਚਕ ਹੈ। ਇੱਥੇ ਪੱਗ ਚਰਨਾਂ ਦਾ ਵਾਚਕ ਹੈ, ਪੋਲਾ ਬੋਲਣਾ ਹੈ। ਪੁਰਖ ਜਵਨ ਪਾਗ ਪਰੇ ਤਿਹਾਰੇ।
ਤਿਨ ਕੇ ਤੁਮ ਸੰਕਟ ਸਭ ਟਾਰੇ।
ਹਾਂ, ਤੁਮ ਪੋਲਾ ਬੋਲਣਾ ਹੈ। ਤਿਨ ਕੇ ਤੁਮ ਸੰਕਟ ਸਭ ਟਾਰੇ।
ਜੋ ਕਲ ਕਉ ਇਕ ਬਾਰ ਧਿਐ ਹੈ।
ਇਹ ਬੜੇ ਧਿਆਨ ਨਾਲ, ਸਾਵਧਾਨੀ ਨਾਲ, ਸਤਰਕ ਹੋ ਕੇ ਇਹਦਾ ਉਚਾਰਨ ਕਰਨਾ ਹੈ। ਧਿਐ ਹੈ, ਆਮ ਸਾਰੇ ਹੀ ਧਿਆਏ ਹੈ ਕਰ ਜਾਂਦੇ ਹਨ, ਧੱਦੇ ਸਿਹਾਰੀ ਐੜੇ ਕੰਨਾ ਈੜੀ ਲਾਂ ਲਾ ਦਿੰਦੇ ਹਨ। ਉਚਾਰਨ ਹੈ ਧੱਦੇ ਸਿਹਾਰੀ ਐੜੇ ਦਲਾਵਾਂ, ਧਿਐ, ਧਿਐ ਹੈ, ਸੰਬੰਧਕ ਪਾਠ ਹੈ। ਜੋ ਕਲ ਕਉ ਇੱਕ ਬਾਰ ਧਿਐ ਹੈ।
ਤਾ ਕੇ ਕਾਲ ਨਿਕਟ ਨਹਿ ਐ ਹੈ।
ਇਹ ਵੀ ਐੜੇ ਦੀਆਂ ਦਲਾਵਾਂ, ਹਾਹੇ ਦੀਆਂ ਦਲਾਵਾਂ ਦੀਰਘ ਮਾਤਰਾਵਾਂ ਹਨ। ਆਏ ਹੈ ਨਹੀਂ ਕਹਿਣਾ, ਐ ਹੈ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਤਾ ਕੇ ਕਾਲ ਨਿਕਟ ਨਹਿ ਐ ਹੈ।
ਰੱਛਾ ਹੋਇ ਤਾਹਿ ਸਭ ਕਾਲਾ, ਦੁਸ਼ਟ ਅਰਿਸ਼ਟ ਟਰੇ ਤਤਕਾਲਾ।
ਦੋਵੇਂ ਜਿਹੜੇ ਟੈਂਕੇ ਹਨ ਸ਼ੁੱਧ ਬੋਲਨੇ ਹਨ। ਦੁਸ਼ਟ ਅਰਿਸ਼ਟ, ਅੱਗੇ ਵੀ ਟੈਂਕਾ ਹੈ, ਦੁਸ਼ਟ ਅਰਿਸ਼ਟ ਟਰੇ ਤਤਕਾਲਾ।
ਕਿਰਪਾ ਦ੍ਰਿਸ਼ਟ ਤਨ ਜਾਹਿ ਨਿਹਰਹੁ।
ਤਨ ਜਾਹਿ ਨਿਹਰਿਓ, ਇਸ ਤਰ੍ਹਾਂ ਉਚਾਰਨ ਕਰਨਾ।
ਤਾ ਕੇ ਤਾਪ ਤਾਨਿਕ ਮਹਿ ਹਰਿਓ।
ਤਨਿਕ ਦੇ ਨੰਨੇ ਨੂੰ ਸਿਹਾਰੀ ਲੱਗੀ ਹੋਈ ਹੈ, ਤਨਕ ਨਹੀਂ ਕਹਿਣਾ, ਤਨਿਕ ਉਚਾਰਨ ਕਰਨਾ ਹੈ। ਤਾ ਕੇ ਤਾਪ ਤਨਿਕ ਮਹਿ ਹਰਿਹੁ।
ਰਿੱਧ ਸਿੱਧ ਘਰ ਮੋ ਸਭ ਹੋਈ।
ਰਿੱਧ ਸਿੱਧ ਇੱਥੇ ਵਿਸਰਾਮ। ਘਰ ਮੋਹ ਸਭ ਹੋਈ, ਮੰਮੇ ਦੇ ਨਾਲ ਬਿੰਦੀ ਵੀ ਹੈ, ਮੋਹ ਨਾਸਕੀ ਉਚਾਰਨ ਹੀ ਹੋਵੇਗਾ। ਰਿੱਧ ਸਿੱਧ ਘਰ ਮੋਹ ਸਭ ਹੋਈ।
ਦੁਸ਼ਟ ਸਾਹ ਸਵ ਸਕੈ ਨ ਕੋਈ।
ਏਕ ਬਾਰ ਜਿਨ ਤੁਮੈ ਸੰਭਾਰਾ।
ਸੰਭਾਰਾ ਉੱਤੇ ਟਿੱਪੀ ਲੱਗੀ ਹੋਈ ਹੈ, ਸੰਭਾਰਾ ਨਹੀਂ ਸੰਭਾਰਾ।
ਕਾਲ ਫਾਂਸ ਤੇ ਤਾਹਿ ਉਬਾਰਾ।
ਫਾਂਸ ਤੇ ਇਕੱਠਾ ਨਹੀਂ ਕਹਿ ਦੇਣਾ, ਕਾਲ ਫਾਂਸ ਤੇ ਤਾਹਿ ਉਬਾਰਾ।
ਜਿਨ ਨਰ ਨਾਮ ਤਿਹਾਰੋ ਕਹਾ।
ਇਹ ਵੀ ਦੋ ਨੰਨੇ ਹਨ, ਜਿੰਨਰ ਨਹੀਂ ਕਹਿ ਦੇਣਾ, ਨਖੇਰ ਕੇ ਪੜਨਾ ਹੈ। ਜੇਨ ਨਰ ਨਾਮ ਤਿਹਾਰੋ ਕਹਾ।
ਦਾਰਿਦ ਦੁਸ਼ਟ ਦੋਖ ਤੇ ਰਹਾ।
ਦੋਖ ਤੇ ਰਹਾ, ਤੇਰਹਾ ਇਕੱਠਾ ਨਹੀਂ ਕਹਿ ਦੇਣਾ। ਦਾਰਿਦ ਦੁਸ਼ਟ ਦੋਖ ਤੇ ਰਹਾ।
ਖੜਗ ਕੇਤ ਮੈਂ ਸਰਨ ਤਿਹਾਰੀ।
ਇਸੇ ਤਰ੍ਹਾਂ ਵਿਸਰਾਮ ਲਾਉਣਾ ਹੈ, ਯਾਦ ਰੱਖਣ ਵਾਲਾ ਵਿਸਰਾਮ ਹੈ। ਉਹ ਨਹੀਂ ਕਹਿ ਦੇਣਾ ਖੜਗ ਖੜਗ ਕੇਤ ਮੈਂ, ਵਿਸਰਾਮ ਲਾਉਣਾ ਹੈ ਖੜਗ ਕੇਤ ਮੈਂ ਸਰਨ ਤਿਹਾਰੀ।
ਆਪ ਹਾਥ ਦੈ ਲੇਹ ਉਬਾਰੀ, ਸਰਬ ਠੌਰ ਮੋ ਹੋਹ ਸਹਾਈ।
ਹਾਂਜੀ, ਸਰਬ ਠੌਰ ਇੱਥੇ ਵਿਸਰਾਮ ਹੈ। ਮੋਹ ਹੋਹ ਸਹਾਈ, ਮੇਰੇ ਸਹਾਈ ਹੋ। ਸਰਬ ਠੌਰ ਮੋਹ ਹੋਹ ਸਹਾਈ।
ਦੁਸ਼ਟ ਦੋਖ ਤੇ
ਦੁਸਟ ਨਹੀਂ ਕਹਿਣਾ, ਦੁਸ਼ਟ ਇਕੱਠਾ ਹੀ।
ਦੁਸ਼ਟ ਦੋਖ ਤੇ ਲੇਹ ਬਚਾਈ।
ਕਿਰਪਾ ਕਰੀ ਹਮ ਪਰ ਜਗ ਮਾਤਾ।
ਹਾਂਜੀ, ਮਾਤਾ ਬੋਲਣਾ, ਮਾਤਾ ਨਹੀਂ ਕਹਿਣਾ।
ਗ੍ਰੰਥ ਕਰਾ ਪੂਰਨ ਸੁਭ ਰਾਤਾ।
ਹਾਂਜੀ, ਪੂਰਨ ਤੇ ਵਿਸਰਾਮ ਹੈ। ਗ੍ਰੰਥ ਹੇਠਾਂ ਰਾਰਾ ਹੈ, ਗ੍ਰੰਥ ਕਰਾ ਪੂਰਨ ਸੁਭ ਰਾਤਾ।
ਕਿਲ ਬਿਖ ਸਕਲ ਦੇਹ ਕੋ ਹਰਤਾ, ਦੁਸ਼ਟ ਦੋਖੀਅਨ ਕਉ ਛੈ ਕਰਤਾ।
ਸ੍ਰੀ ਅਸਧੁਜ ਜਬ ਭਏ ਦਿਆਲਾ।
ਦਿਆਲਾ, ਦੱਦੇ ਸਿਹਾਰੀ ਲੱਗੀ ਹੋਈ ਹੈ, ਐੜੇ ਕੰਨਾ ਲੱਲੇ ਕੰਨਾ, ਇਸ ਤਰ੍ਹਾਂ ਪਾਠ ਸ਼ੁੱਧ ਹੈ। ਸ੍ਰੀ ਅਸਤੁਜ ਜਬ ਭਏ ਦਿਆਲਾ।
ਪੂਰਨ ਕਰਾ ਗ੍ਰੰਥ ਤਤਕਾਲਾ।
ਹਾਂਜੀ, ਪੂਰਨ ਕਰਾ ਗ੍ਰੰਥ ਤਤਕਾਲਾ।
ਮਨ ਬਾਂਛਤ ਫਲ ਪਾਵੈ ਸੋਈ।
ਫਲ ਪਦ ਤੇ ਵਿਸਰਾਮ ਲਾਉਣਾ ਹੈ। ਮਨ ਬਾਂਛਤ ਫਲ ਪਾਵੈ ਸੂਈ।
ਦੂਖ ਨ ਤਿਸੈ ਵਿਆਪਤ ਕੋਈ।
ਅੜਿੱਲ। ਸੁਨੈ ਗੁੰਗ ਜੋ ਜਾਹਿ ਸੋ ਰਸਨਾ ਪਾਵਈ।
ਯੋ ਨਹੀਂ ਕਹਿਣਾ, ਜੋ ਪਦ ਹੈ। ਸੁਨੈ ਗੁੰਗ ਜੋ ਯਾਹਿ, ਸੋ ਰਸਨਾ ਪਾਵਈ।
ਸੁਨੈ ਮੂੜ ਚਿਤ ਲਾਇ ਚਤੁਰਤਾ ਆਵਈ। ਦੂਖ ਦਰਦ ਭਉ ਨਿਕਟ ਨ ਤਿਨ ਨਰ ਕੇ ਰਹੈ।
ਇਹ ਵੀ ਧਿਆਨ ਨਾਲ ਪਾਠ ਕਰਨਾ ਹੈ, ਨਖੇਰ ਕੇ ਪਦ ਪੜ੍ਹਨੇ ਹਨ। ਦੁਖ ਦਰਦ ਭਉ, ਦੁਖ ਦਰਦ ਭਉ ਇਸ ਤਰ੍ਹਾਂ ਨਹੀਂ ਕਹਿ ਦੇਣਾ। ਦੁਖ ਦਰਦ ਭਉ, ਇੱਥੇ ਵਿਸਰਾਮ। ਨਿਕਟ ਨਾ ਤਿੰਨ ਨਰ ਕੇ ਰਹੈ, ਤਿੰਨ ਨਰ ਇਕੱਠਾ ਨਹੀਂ ਕਹਿ ਦੇਣਾ, ਦੋਵੇਂ ਨੰਨੇ ਬੋਲਨੇ ਹਨ, ਨਖੇਰ ਕੇ ਬੋਲਨੇ ਹਨ। ਨਿਕਟ ਨਾ ਤਿੰਨ ਨਰ ਕੇ ਰਹੈ।
ਹੋ ਜੋ ਜਾ ਕੀ ਏਕ ਵਾਰ ਚੌਪਈ ਕੋ ਕਹੈ।
ਇਹ ਵੀ ਹੋਜੋ ਯਾਕੀ ਨਹੀਂ ਕਹਿ ਦੇਣਾ, ਵੱਖਰਾ ਪਾਠ ਕਰਨਾ ਹੈ। ਹੋ ਜੋ ਯਾ ਕੀ, ਇੱਥੇ ਵਿਸਰਾਮ ਹੈ। ਏਕ ਵਾਰ ਚੌਪਈ ਕੋ ਕਹੈ।
ਚੌਪਈ। ਸੰਬਤ ਸਤਰਹ ਸਹਸ ਭਣਿਜੈ, ਅਰਧ ਸਹਸ ਫੁਨ
ਸਹਿਸ ਤੇ ਲਾ ਦੋ ਵਿਸਰਾਮ।
ਅਰਧ ਸਹਸ ਫੁਨ ਤੀਨ ਕਹਿਜੈ। ਭਾਦਰਵ ਸੁਦੀ ਅਸ਼ਟਮੀ ਰਵਿਵਾਰਾ।
ਇਸੇ ਤਰ੍ਹਾਂ ਭਣਿਜੈ ਕਹਿਜੈ ਉਚਾਰਨ ਕਰਨਾ ਹੈ। ਕਈ ਕਹੀਜੈ ਭਣੀਜੈ ਬੋਲ ਜਾਂਦੇ ਹਨ, ਇਹ ਗਲਤ ਹੈ। ਭਣਿਜੈ ਕਹਿਜੈ ਉਚਾਰਨ ਕਰਨਾ ਹੈ। ਭਾਦਰਵ ਸੁਦੀ ਅਸ਼ਟਮੀ, ਇੱਥੇ ਵਿਸਰਾਮ ਹੈ। ਰਵ ਵਾਰਾ।
ਤੀਰਥ ਤਦਰਵ ਗ੍ਰੰਥ ਸੁਧਾਰਾ।
ਸਵਈਆ।
ਇਸ ਦਾ ਉਚਾਰਨ ਸਵਈਆ ਕਰਨਾ ਹੈ। ਆਮ ਦੋ ਰੂਪ ਆਉਂਦੇ ਹਨ, ਸਵਈਆ, ਇੱਥੇ ਸੱਸੇ ਦੇ ਦਲਾਵਾਂ ਵੀ ਲੱਗੀਆਂ ਹੋਈਆਂ ਹਨ, ਵਾਵੇ ਨੂੰ ਦਲਾਵਾਂ ਲੱਗ ਜਾਣਗੀਆਂ, ਸੱਸਾ ਵਾਵੇ ਦਲਾਵਾਂ, ਈੜੀ ਬਿਹਾਰੀ ਐੜੇ ਕੰਨਾ, ਸਵਈਆ ਉਚਾਰਨ ਕਰਨਾ ਹੈ।
ਪਾਏ ਗਏ ਜਬ ਤੇ ਤੁਮਰੇ, ਤਬ ਤੇ ਕੋਊ ਆਖ ਤਰੇ ਨਹੀਂ ਆਨਿਓ।
ਨਵੀਨ ਗੁਟਕਿਆਂ ਦੇ ਵਿੱਚ ਪਾਏ ਪੱਪੇ ਦੇ ਕੰਨੇ ਉੱਤੇ ਬਿੰਦੀ ਲਾ ਦਿੱਤੀ ਹੈ, ਆਂਖ ਐੜੇ ਕੰਨੇ ਉੱਤੇ ਬਿੰਦੀ ਲਾ ਦਿੱਤੀ ਹੈ, ਪਰ ਪ੍ਰਾਤਨ ਸਰੂਪਾਂ ਦੇ ਵਿੱਚ ਬਿੰਦੀ ਹੈ ਨਹੀਂ ਹੈ। ਸੰਪਰਦਾ ਦੇ ਵਿੱਚ ਵੀ ਇਹ ਬਿੰਦੀ ਨਹੀਂ ਲਾਈ ਜਾਂਦੀ। ਇਸੇ ਤਰ੍ਹਾਂ ਸ਼ੁੱਧ ਪਾਠ ਮੰਨਿਆ ਜਾਂਦਾ ਹੈ। ਉਚਾਰਨ ਬਿੰਦੀ ਤੋਂ ਰਹਿਤ ਹੀ ਕਰਨਾ ਹੈ। ਪਾਏ ਗਹੇ ਜਬ ਤੇ ਤੁਮਰੇ, ਤਬ ਤੇ ਕੋ ਆਖ ਤਰੇ ਨਹੀਂ ਆਨਿਓ।
ਰਾਮ ਰਹੀਮ ਪੁਰਾਨ ਕੁਰਾਨ।
ਹਾਂ, ਪੁਰਾਨ ਦੇ ਪੱਪੇ ਔਂਕੜ ਨਾਲ ਉਚਾਰਨ ਕਰਨਾ ਹੈ, ਪ੍ਰਾਨ ਨਹੀਂ ਕਹਿ ਦੇਣਾ। ਪੁਰਾਨ ਕੁਰਾਨ।
ਅਨੇਕ ਕਹੈ ਮਤ ਏਕ ਨ ਮਾਨਿਓ। ਸਿਮਰਿਤ ਸ਼ਾਸਤਰ ਵੇਦ ਸਭੈ।
ਇਹ ਸਿਮਰਿਤ ਨਹੀਂ ਹੈ, ਪਹਿਲਾਂ ਜਪਜੀ ਸਾਹਿਬ ਦੇ ਵਿੱਚ ਵੀ ਦੱਸ ਦਿੱਤਾ ਸੀ। ਸੁਣਿਆ ਸਾਸਤ ਸਿਮਰਿਤ ਵੇਦ, ਇਸ ਤਰ੍ਹਾਂ ਪਾਠ ਉਹ ਸਿਹਾਰੀ ਨਾਲ ਆਇਆ ਸੀ। ਜਾਪ ਸਾਹਿਬ ਚ ਸਿਮਰਿਤ ਪਾਠ ਆਇਆ ਸੀ। ਇੱਥੇ ਹੁਣ ਤੀਸਰਾ ਸਰੂਪ ਹੈ, ਸੱਸੇ ਸਿਹਾਰੀ ਉੱਤੇ ਟਿੱਪੀ ਹੈ, ਮੰਮੇ ਨੂੰ ਸਿਹਾਰੀ ਹੈ ਨਹੀਂ ਹੈ, ਹੇਠਾਂ ਰਾਰਾ ਹੈ, ਤੱਤੇ ਸਿਹਾਰੀ, ਇਸ ਦਾ ਉਚਾਰਨ ਹੋਏਗਾ ਸਿਮਰਤ।
ਸਿਮਰਤ ਸ਼ਾਸਤਰ ਵੇਦ ਸਭੈ, ਸਭੈ ਪਾਠ ਸੁੱਧ ਹੈ ਬੱਬੇ ਦੇ ਨਾਲ।
ਬਹੁ ਭੇਦ ਕਹੈ ਹਮ ਏਕ ਨ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ, ਮੈਂ ਨ ਕਹਿਓ ਸਭ ਤੋਹਿ ਬਖਾਨਿਓ।
ਮੈਂ ਨਾ ਕਹਿਓ ਸਭ, ਇਹ ਬੱਬੇ ਨਾਲ ਹੀ ਹੈ, ਮੈਂ ਨਾ ਕਹਿਓ ਸਭ ਤੋਹਿ ਬਖਾਨਿਓ।
ਦੋਹਰਾ। ਸਗਲ ਦੁਆਰ ਕਉ ਛਾੜ ਕੈ ਗਹਿਓ ਤੁਹਾਰੋ ਦੁਆਰ।
ਇਹ ਵੀ ਧਿਆਨ ਰੱਖਣ ਵਾਲਾ ਪਾਠ ਹੈ, ਗਹਿਓ ਉਚਾਰਨ ਕਰਨਾ। ਆਮ ਕਈ ਅਣਜਾਣ ਜਿਨ੍ਹਾਂ ਨੇ ਸੰਥਿਆ ਨਹੀਂ ਕੀਤੀ ਹੁੰਦੀ, ਉਹ ਗਇਓ ਬੋਲ ਜਾਂਦੇ ਹਨ, ਜਿਹਦਾ ਅਰਥ ਬਹੁਤ ਗਲਤ ਹੋ ਜਾਂਦਾ ਹੈ ਵੀ ਸਾਰੇ ਦਰਵਾਜ਼ੇ ਛੱਡ ਦਿੱਤੇ, ਤੇਰਾ ਦਰਵਾਜ਼ਾ ਵੀ ਗਿਆ। ਪਰੰਤੂ ਗਹਿਓ ਦਾ ਅਰਥ ਹੁੰਦਾ ਪਕੜਨਾ। ਸਾਰੇ ਮਹਾਰਾਜ ਸਾਹਿਬ ਜੀ ਦਰਵਾਜ਼ੇ ਜਿਹੜੇ ਅਸੀਂ ਛੱਡ ਦਿੱਤੇ ਹਨ, ਆਪ ਜੀ ਦਾ ਜਿਹੜਾ ਦਰਵਾਜ਼ਾ ਹੈ ਸਤਸੰਗਤ ਦਾ, ਤੁਹਾਡੀ ਚਰਨ ਸ਼ਰਨ ਤਾਂ ਪਕੜ ਲਈ ਹੈ ਵਾਹਿਗੁਰੂ ਜੀਓ। ਇਸ ਕਰਕੇ ਗਹਿਓ ਉਚਾਰਨ ਕਰਨਾ ਹੈ, ਗਇਓ ਨਹੀਂ ਕਹਿਣਾ ਹੈ।
ਵਾਹ ਗਹੇ ਕੀ ਲਾਜ ਅਸ।
ਆਸ ਪੋਲਾ ਹੀ ਬੋਲਣਾ ਹੈ। ਬਾਂਹ ਬੱਬੇ ਦੇ ਕੰਨੇ ਕੰਨਾਂ ਉੱਤੇ ਬਿੰਦੀ ਹੈ, ਬਾਹੇ ਲਾ ਨਹੀਂ ਲਾ ਦੇਣੀ, ਕੰਨਾ ਵਧਾ ਕੇ ਉਚਾਰਨ ਕਰਨਾ ਹੈ। ਬਾਂਹ ਗਹੇ ਕੀ ਲਾਜ ਆਸ।
ਗੋਬਿੰਦ ਦਾਸ ਤੁਹਾਰ।
ਹਾਂਜੀ, ਗੋਬਿੰਦ ਦਾਸ ਇਸ ਤਰ੍ਹਾਂ ਬੋਲ ਜਾਂਦੇ ਹਨ, ਦੋਵੇਂ ਦੱਦੇ ਸ਼ੁੱਧ ਬੋਲਨੇ ਹਨ। ਗੋਬਿੰਦ ਦਾਸ ਤੁਹਾਰ, ਤਤੇ ਔਂਕੜ ਹੈ, ਤੁਹਾਰ ਨਹੀਂ ਕਹਿਣਾ, ਗੋਬਿੰਦ ਦਾਸ ਤੁਹਾਰ। ਇੱਥੇ ਚੌਪਈ ਦਾ ਸੰਪੂਰਨ ਹੁੰਦੀ ਹੈ ਸੰਪਰਦਾ ਦੇ ਵਿੱਚ ਪੂਰਾ ਪਾਠ ਇਸ ਤਰ੍ਹਾਂ ਸ਼ੁੱਧ ਮੰਨਿਆ ਜਾਂਦਾ ਹੈ। ਕਈ ਗੁਟਕਿਆਂ ਦੇ ਵਿੱਚ ਘੱਟ ਛਪਿਆ ਹੋਇਆ, ਇੱਥੇ ਤੱਕ ਕਿ ਪਾਠ ਪੂਰਾ ਸੰਪਰਦਾ ਦੇ ਵਿੱਚ ਸ਼ੁੱਧ ਮੰਨਿਆ ਜਾਂਦਾ ਹੈ, ਨਿਤਨੇਮ ਵਿੱਚ ਪੜ੍ਹਨਾ ਚਾਹੀਦਾ ਹੈ। ਸਗਲ ਦਵਾਰ ਕਉ ਛਾੜ ਕੈ
ਸਗਲ ਦੁਆਰ ਕਉ ਛਾੜ ਕੈ
ਗਇਓ ਤੁਹਾਰੋ ਦਵਾਰ, ਬਾਹਿ ਗਏ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ।
ਗਹਿਓ ਤੁਹਾਰੋ ਬਾਹਿ ਗਹੇ ਕੀ ਲਾਜ ਆਸ, ਗੋਬਿੰਦ ਦਾਸ ਤੁਹਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।